ਜਦੋਂ ਉਹ ਸਮਾਂ ਆਇਆ ਸੀ, ਭਾਈ ਭੁਪਿੰਦਰ ਸਿੰਘ ਹੋਣਾਂ ਦੀ ਮੌਤ ਹੋਈ ਸੀ, ਮੈਨੂੰ ਸਾਰੀ ਸਰਕਾਰ ਨੇ ਉਦੋਂ ਜ਼ੋਰ ਲਾ ਲਿਆ ਸੀ ਕਿ ਤੁਸੀਂ ਇੱਦਾਂ ਬੈਠ ਜਾਓ ਜਾ ਕੇ, ਤੇ ਮੈਂ ਨਹੀਂ ਸੀ ਮੰਨਿਆ। ਇਹ ਜਦੋਂ akaltakhatsahib ਦਾ ਫੈਸਲਾ ਵੀ ਆਇਆ, ਉਸ ਤੋਂ ਬਾਅਦ ਵੀ ਕਈ ਦਫਾ ਇਹ ਗੱਲਾਂ ਹੋਈਆਂ ਕਿ ਚੱਲੀਏ ਚੱਲੀਏ ਚੱਲੀਏ। ਮੈਂ ਬਹੁਤ ਕੁਝ ਸੋਚਦਾ ਸੀ, ਪਰ ਇੱਕ ਟਾਈਮ ਆਇਆ ਜਦੋਂ ਨਾ ਅਸੀਂ ਬਾਹਰ ਮੁਖੀ ਨਾ ਰਹਿ ਕੇ ਅੰਤਰਮੁਖੀ ਹੋਣਾ ਸਿੱਖਿਆ, ਆਪਣੇ ਮਨ ਤੇ ਕੰਮ ਕੀਤਾ। 11 ਦਿਨ ਦਾ ਮੈਂ ਕੈਂਪ ਲਾਇਆ। ਚਲੋ ਫਿਰ ਆ ਪਿੱਛੇ ਮਹੀਨਾ ਕੁ ਪ੍ਰੋਗਰਾਮ ਵੀ ਕੀਤੇ। ਉਹਨੇ ਨੂੰ ਜਥੇਦਾਰਾਂ ਵਾਲਾ ਇਹਨਾਂ ਦਾ ਬਦਲੇ ਗਏ, ਇਹ ਜਥੇਦਾਰ ਨਵੇਂ ਆਏ ਕੁਲਦੀਪ ਸਿੰਘ ਜੀ, ਸਿੰਘ ਸਾਹਿਬ ਗਿਆਨੀ kuldeepsinghgargaj। ਇਹਨਾਂ ਨੇ ਜਦੋਂ ਮੀਡੀਏ 'ਚ ਬੋਲਿਆ ਕਿ ਪ੍ਰਚਾਰਕ ਪ੍ਰਚਾਰ ਕਰਨ ਇਕੱਠੇ ਹੋ ਕੇ, ਭਾਈ ਰਣਜੀਤ ਸਿੰਘ ਵੀ ਕਰਨ, ਸਾਡੀ ਰੀਝ ਹੈ। ਮੇਰੇ ਅੰਦਰ ਇਹ ਖਿਆਲ ਆਇਆ ਵੀ ਜਿਹੜੀ ਗੱਲ ਅਸੀਂ ਥੋੜੇ ਬੰਦਿਆਂ 'ਚ ਕਰਦੇ ਹਾਂ, ਇਹਦੇ ਦੋ ਫਾਇਦੇ ਹੋਣਗੇ ਵੱਡੇ। ਇੱਕ ਸਾਈਕੋਲੋਜੀ ਦੀ ਗੱਲ, ਪਿਆਰ ਦਾ ਭਾਵ ਜਾਗੇਗਾ ਤੇ ਹਰ ਬੰਦੇ ਦਾ ਮਨ ਸ਼ਾਂਤ ਹੋਵੇਗਾ। ਅਸੀਂ ਲੋਕਾਂ ਨੂੰ ਨਫ਼ਰਤ ਕੱਢਣ ਲਈ, ਆਪਣੇ ਅੰਦਰੋਂ ਜੈਲਸ ਕੱਢਣ ਲਈ, ਬਦਲੇ ਕੱਢਣ ਲਈ ਪ੍ਰੇਰ ਸਕਦੇ ਹਾਂ। ਇਹ ਸੋਚ ਕੇ ਆਪਾਂ ਫੈਸਲਾ ਕੀਤਾ ਵੀ ਸਾਨੂੰ ਜਾਣਾ ਚਾਹੀਦਾ। ਹੁਣ ਨਾ ਤਾਂ ਦੁਨੀਆ ਦਾ ਘਾਟਾ ਹੈ, ਪਬਲਿਕ ਬਥੇਰੀ ਪਰਮੇਸ਼ਰ ਦੁਆਰ ਆਉਣ ਵਾਲੇ 8-10 ਹਜ਼ਾਰ ਬੰਦੇ ਦੀ ਰੋਜ਼ ਰੋਟੀ ਬਣਦੀ। ਸਾਰਾ ਦਿਨ ਜੇ ਮੈਂ ਉੱਥੇ ਦਰਬਾਰ ਸਾਹਿਬ ਦੇ ਨੇੜੇ ਬੈਠਾ ਰਵਾਂ ਨਾ, ਸਾਰਾ ਦਿਨ ਸੰਗਤ ਮਿਲਦੀ ਰਹੇਗੀ। ਗੱਲ ਸੰਗਤ ਦੀ ਨਹੀਂ, ਗੱਲ ਪੈਸੇ ਦੀ ਨਹੀਂ, ਨਿੱਜੀ ਨਹੀਂ। ਜੇ ਨਿੱਜ ਹੁੰਦਾ ਨਾ ਕੱਲ ਮੇਰੇ ਵਿੱਚ, ਨਿੱਜ ਹੁੰਦਾ ਮੇਰਾ ਆਪਾ, ਫਿਰ ਮੈਂ ਇਦਾਂ ਖੜਾ ਨਾ ਹੁੰਦਾ ਵੀ ਲੋਕੀ ਸਵਾਲ ਕਰਨਗੇ, ਤੁਸੀਂ ਜੀ ਥੁੱਕ ਕੇ ਚੱਟ ਲਿਆ, ਤੁਸੀਂ ਤੇ ਇਦਾਂ ਕਹਿੰਦੇ ਸੀ, ਤੁਸੀਂ ਤੇ ਆਹ ਬੋਲਿਆ ਸੀ, ਤੁਸੀਂ ਤੇ ਆਹ ਬੋਲਿਆ ਸੀ। ਉੱਥੇ ਸਵਾਰਥ ਨਹੀਂ ਸੀ, ਸੈਲਫਿਸ਼ ਨਹੀਂ ਮੈਂ। ਉੱਥੇ ਇੱਕੋ ਚੀਜ਼ ਦਿਮਾਗ 'ਚ ਆ ਰਹੀ ਸੀ ਵੀ ਨਹੀਂ, ਇਹਦੇ ਨਾਲ ਗੱਲ ਘਰ ਘਰ ਪਹੁੰਚ ਸਕਦੀ ਹੈ, ਗੁਰੂ ਗੋਬਿੰਦ ਸਿੰਘ ਨਾਲ ਕੋਈ ਪਿਆਰ ਕਰ ਲਏਗਾ, ਆਪਾਂ ਚੱਲਦੇ ਹਾਂ। ਇਹ ਮੈਂ ਸੋਚ ਕੇ ਗਿਆ ਉੱਥੇ।